ਸਭ ਤੇਰੇ ਪੁੱਤਰ ਨੇ ਇਹ ਜੋ ਸਾਜੀ ਫੌਜ ਅਕਾਲੀ, ਦੁਨੇ ਆਵੀ ਮਾਵਾਂ ਤੋਂ ਤੇਰੀ ਜਗ ਤੇ ਸਾਂਝ ਨਰਾਲੀ। ਦੁਨੇ ਆਵੀ ਮਾਵਾਂ ਤੋਂ ਤੇਰੀ ਜਗ ਤੇ ਸਾਂਝ ਨਰਾਲੀ। ਜੰਜ ਚੜਦਾ ਲਾੜਾ ਜਿਉ ਸਿਰ ਤੇ ਸਜਦੇ ਖੂਬ ਦਮਾਲੇ। ਪੁੱਤ ਤੇਰੇ ਸਹਿਬ ਤੁਰੇ ਨਿਹੰਗ ਸਿੰਘ ਚੱਕਰ ਦਮਾਲਿਆਂ ਵਾਲੇ। ਪੁੱਤ ਤੇਰੇ ਸਹਿਬ ਤੁਰੇ ਨਿਹੰਗ ਸਿੰਘ ਚੱਕਰ ਦਮਾਲਿਆਂ ਵਾਲੇ।
ਪੁੱਤ ਤੇਰੇ ਸਹਿਬ ਤੁਰੇ ਨਿਹੰਗ ਸਿੰਘ ਚੱਕਰ ਦਮਾਲਿਆਂ ਵਾਲੇ। ਪੁੱਤ ਤੇਰੇ ਸਹਿਬ ਤੁਰੇ ਨਿਹੰਗ ਸਿੰਘ ਚੱਕਰ ਦਮਾਲਿਆਂ ਵਾਲੇ।
ਪੁੱਤ ਤੇਰੇ ਸਹਿਬ ਤੁਰੇ ਨਿਹੰਗ ਸਿੰਘ ਚੱਕਰ ਦਮਾਲਿਆਂ ਵਾਲੇ। ਪੁੱਤ ਤੇਰੇ ਸਹਿਬ ਤੁਰੇ ਨਿਹੰਗ ਸਿੰਘ ਚੱਕਰ ਦਮਾਲਿਆਂ ਵਾਲੇ।
ਪੁੱਤ ਤੇਰੇ ਸਹਿਬ ਤੁਰੇ ਨਿਹੰਗ ਸਿੰਘ ਚੱਕਰ ਦਮਾਲਿਆਂ ਵਾਲੇ। ਪੁੱਤ ਤੇਰੇ ਸਹਿਬ ਤੁਰੇ ਨਿਹੰਗ ਸਿੰਘ ਚੱਕਰ ਦਮਾਲਿਆਂ ਵਾਲੇ।
ਮਾਂ ਤੈਨੂੰ ਆਖਣਗੇ ਮਾਵਾਂ ਵਾਂਗੂ ਲਾਡ ਲਡਾ ਲੈ। ਮਾਂ ਤੈਨੂੰ ਆਖਣਗੇ ਮਾਵਾਂ ਵਾਂਗੂ ਲਾਡ ਲਡਾ ਲੈ। ਇਹ ਖਾਨ ਹੀਰਿਆਂ ਦੀ ਗੁੰਦ ਕੇ ਹਾਰ ਗਲੇ ਵਿੱਚ ਪਾ ਲੈ। ਇਹ ਖਾਨ ਹੀਰਿਆਂ ਦੀ ਗੁੰਦ ਕੇ ਹਾਰ ਗਲੇ ਵਿੱਚ ਪਾ ਲੈ। ਇਸ ਖਾਸ ਖਾਲਸੇ ਦਾ ਮਾਵਾਂ ਵਾਂਗਰ ਪਿਆਰ ਵਧਾ ਲੈ। ਪੁੱਤ ਤੇਰੇ ਕੁਰੇ ਨਿਹੰਗ ਸਿੰਘ
ਚੱਕਰ ਦਮਾਲਿਆਂ ਵਾਲੇ। ਪੁੱਤ ਤੇਰੇ ਸਹਿਬ ਤੁਰੇ ਨਿਹੰਗ ਸਿੰਘ ਚੱਕਰ ਦਮਾਲਿਆਂ ਵਾਲੇ।
ਪੁੱਤ ਤੇਰੇ ਸਹਿਬ ਤੁਰੇ ਨਿਹੰਗ ਸਿੰਘ ਚੱਕਰ ਦਮਾਲਿਆਂ ਵਾਲੇ। ਪੁੱਤ ਤੇਰੇ ਸਹਿਬ ਤੁਰੇ ਨਿਹੰਗ ਸਿੰਘ ਚੱਕਰ ਦਮਾਲਿਆਂ ਵਾਲੇ।
ਪੁੱਤ ਤੇਰੇ ਸਹਿਬ ਤੁਰੇ ਨਿਹੰਗ ਸਿੰਘ ਚੱਕਰ ਦਮਾਲਿਆਂ ਵਾਲੇ। ਪੁੱਤ ਤੇਰੇ ਸਹਿਬ ਤੁਰੇ ਨਿਹੰਗ ਸਿੰਘ ਚੱਕਰ ਦਮਾਲਿਆਂ ਵਾਲੇ।
ਮੇਰਾ ਤਨ ਮਨ ਖਾਲਸਾ ਹੈ, ਮੈਂ ਤਾਂ ਹਰਦਮ ਪਿਆਰ ਪਿਆਸਾ। ਮੇਰਾ ਤਨ ਮਨ ਖਾਲਸਾ ਹੈ, ਮੈਂ ਤਾਂ ਹਰਦਮ ਪਿਆਰ ਪਿਆਸਾ। ਮੈਂ ਦਾਸ ਖਾਲਸੇ ਦਾ ਵੇਖਣ ਆਇਆ ਜਗਤ ਤਮਾਸ਼ਾ। ਮੈਂ ਦਾਸ ਖਾਲਸੇ ਦਾ ਵੇਖਣ ਆਇਆ ਜਗਤ ਤਮਾਸ਼ਾ। ਤਨ ਮਾਂ ਦੇ ਹਿਰਦੇ ਚੋਂ ਸੁੱਟਦਾ ਸਾਗਰ ਮਾਰੇ ਛਾਲੇ। ਪੁੱਤ ਤੇਰੇ
ਸਹਿਬ ਤੁਰੇ ਨਿਹੰਗ ਸਿੰਘ ਚੱਕਰ ਦਮਾਲਿਆਂ ਵਾਲੇ। ਪੁੱਤ ਤੇਰੇ ਸਹਿਬ ਤੁਰੇ ਨਿਹੰਗ ਸਿੰਘ ਚੱਕਰ ਦਮਾਲਿਆਂ ਵਾਲੇ।
ਪੁੱਤ ਤੇਰੇ ਸਹਿਬ ਤੁਰੇ ਨਿਹੰਗ ਸਿੰਘ ਚੱਕਰ ਦਮਾਲਿਆਂ ਵਾਲੇ। ਪੁੱਤ ਤੇਰੇ ਸਹਿਬ ਤੁਰੇ ਨਿਹੰਗ ਸਿੰਘ ਚੱਕਰ ਦਮਾਲਿਆਂ ਵਾਲੇ।
ਪੁੱਤ ਤੇਰੇ ਸਹਿਬ ਤੁਰੇ ਨਿਹੰਗ ਸਿੰਘ ਚੱਕਰ ਦਮਾਲਿਆਂ ਵਾਲੇ। ਪੁੱਤ ਤੇਰੇ ਸਹਿਬ ਤੁਰੇ ਨਿਹੰਗ ਸਿੰਘ ਚੱਕਰ ਦਮਾਲਿਆਂ ਵਾਲੇ।
ਇਹ ਪੁੱਤਰ ਤੇਰੇ ਨੇ, ਤੂੰ ਹੈ ਸਿੱਖ ਪੰਥ ਦੀ ਮਾਤਾ। ਇਹ ਪੁੱਤਰ ਤੇਰੇ ਨੇ, ਤੂੰ ਹੈ ਸਿੱਖ ਪੰਥ ਦੀ ਮਾਤਾ। ਕਦੇ ਟੁੱਟਣ ਵਾਲਾ ਨਾ, ਸਗੋਂ ਇਹ ਅਮਰ ਰਹੂਗਾ ਨਾਤਾ। ਕਦੇ ਟੁੱਟਣ ਵਾਲਾ ਨਾ, ਸਗੋਂ ਇਹ ਅਮਰ ਰਹੂਗਾ ਨਾਤਾ। ਸਿੱਖਿਆ ਦੀ ਲੋਰੀ ਦੇ ਹੋਰ ਕੋਈ ਗੁੱਝੇ ਭੇਤ ਸਮਝਾ ਲੈ। ਪੁੱਤ ਤੇਰੇ
ਸਾਹਿਬ ਕੋਲੇ ਨਿਹੰਗ ਸਿੰਘ ਚੱਕਰ ਦਮਾਲਿਆਂ ਵਾਲੇ। ਪੁੱਤ ਤੇਰੇ ਸਾਹਿਬ ਕੋਲੇ ਨਿਹੰਗ ਸਿੰਘ ਚੱਕਰ ਦਮਾਲਿਆਂ ਵਾਲੇ।
ਪੁੱਤ ਤੇਰੇ ਸਾਹਿਬ ਕੋਲੇ ਨਿਹੰਗ ਸਿੰਘ ਚੱਕਰ ਦਮਾਲਿਆਂ ਵਾਲੇ। ਪੁੱਤ ਤੇਰੇ ਸਾਹਿਬ ਕੋਲੇ ਨਿਹੰਗ ਸਿੰਘ ਚੱਕਰ ਦਮਾਲਿਆਂ ਵਾਲੇ।
ਪੁੱਤ ਤੇਰੇ ਸਾਹਿਬ ਕੋਲੇ ਨਿਹੰਗ ਸਿੰਘ ਚੱਕਰ ਦਮਾਲਿਆਂ ਵਾਲੇ। ਪੁੱਤ ਤੇਰੇ ਸਾਹਿਬ ਕੋਲੇ ਨਿਹੰਗ ਸਿੰਘ ਚੱਕਰ ਦਮਾਲਿਆਂ ਵਾਲੇ।
ਡਰਦੇ ਨਾ ਡਰਨਾ ਏ, ਇਹਨਾਂ ਸਿੱਖ ਲਿਆ ਬੱਬਰ ਸ਼ੇਰਾਂ। ਡਰਦੇ ਨਾ ਡਰਨਾ ਏ, ਇਹਨਾਂ ਸਿੱਖ ਲਿਆ ਬੱਬਰ ਸ਼ੇਰਾਂ। ਵੈਰੀ ਤੋਂ ਡਰਨਾ ਨਾ, ਚੋਲੇ ਨਿਰਮਲ ਸਿੰਘ ਦਲੇਰਾ। ਸਿੱਖਿਆ ਦੀ ਲੋਰੀ ਦੇ ਹੋਰ ਕੋਈ ਗੁੱਝੇ ਭੇਤ ਸਮਝਾ ਲੈ। ਪੁੱਤ ਤੇਰੇ
ਸਾਹਿਬ ਕੋਲੇ ਨਿਹੰਗ ਸਿੰਘ ਚੱਕਰ ਦਮਾਲਿਆਂ ਵਾਲੇ। ਪੁੱਤ ਤੇਰੇ ਸਾਹਿਬ ਕੋਲੇ ਨਿਹੰਗ ਸਿੰਘ ਚੱਕਰ ਦਮਾਲਿਆਂ ਵਾਲੇ।
ਪੁੱਤ ਤੇਰੇ ਸਾਹਿਬ ਕੋਲੇ ਨਿਹੰਗ ਸਿੰਘ ਚੱਕਰ ਦਮਾਲਿਆਂ ਵਾਲੇ। ਪੁੱਤ ਤੇਰੇ ਸਾਹਿਬ ਕੋਲੇ ਨਿਹੰਗ ਸਿੰਘ ਚੱਕਰ ਦਮਾਲਿਆਂ ਵਾਲੇ।
ਪੁੱਤ ਤੇਰੇ ਸਾਹਿਬ ਕੋਲੇ ਨਿਹੰਗ ਸਿੰਘ ਚੱਕਰ ਦਮਾਲਿਆਂ ਵਾਲੇ। ਪੁੱਤ ਤੇਰੇ ਸਾਹਿਬ ਕੋਲੇ ਨਿਹੰਗ ਸਿੰਘ ਚੱਕਰ ਦਮਾਲਿਆਂ ਵਾਲੇ।